ਜਿਹੜਾ ਸਾਹਮਣੇ ਆਇਆ ਹੈਗਾ?
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪਿਛਲੇ ਕੁਝ ਦਿਨਾਂ ਤੋਂ ਆਪਣੇ ਕਰੋਲੀ, ਫੰਗਤੋਲੀ ਇਸ ਏਰੀਏ ਦੇ ਲਾਗੇ ਜਿਹੜੀ ਹੈ ਕੁਝ ਸ਼ੱਕੀ ਬੰਦਿਆਂ ਦੇ ਦੇਖੇ ਜਾਣ ਦੀ ਇਨਫੋਰਮੇਸ਼ਨ ਆ ਰਹੀ ਹੈ। ਇਸ ਤੋਂ ਪਹਿਲੇ ਵੀ ਜਿਹੜੀ 23 ਜੁਲਾਈ ਨੂੰ ਸੱਤ ਬੰਦਿਆਂ ਦੀ ਸਾਈਟਿੰਗ ਸੀ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਤੇ ਉਹਦੇ ਬਾਅਦ ਆਪਾਂ ਉੱਥੇ ਗਹਿਨ ਸਰਚ ਆਪਰੇਸ਼ਨ ਵੀ ਚਲਾਇਆ ਤੇ ਜਿਹਦੇ ਬਾਅਦ ਸਾਨੂੰ ਹਾਲੇ ਤੱਕ ਉੱਥੇ ਕੁਝ ਉਸ ਸਾਈਟਿੰਗ ਦੇ ਰਿਗਾਰਡਿੰਗ ਕੋਈ ਸ਼ੱਕੀ ਚੀਜ਼ ਨਹੀਂ ਮਿਲੀ ਹੈ। ਫਿਰ ਵੀ ਆਪਾਂ ਇਹਤਿਆਤ ਦੇ ਤੌਰ ਤੇ ਉੱਥੇ ਆਪਣੀ ਪੂਰੀ ਅਲਰਟਨੈਸ ਬਣਾਈ ਹੋਈ ਹੈ। ਹੁਣ ਲੇਟੈਸਟ ਅੱਜ ਸਵੇਰੇ ਤਕਰੀਬਨ 2 ਵਜੇ ਮੁਰਲੀ ਮਾਤਾ ਦਾ ਮੰਦਿਰ ਪੈਂਦਾ ਫੰਗਤੋਲੀ 'ਚ, ਉਹਦੇ ਨੇੜੇ ਇੱਕ ਬਲਰਾਮ ਨਾਮ ਦਾ ਬੰਦਾ ਹੈ, ਜਿਹਨੇ ਰਾਤ ਨੂੰ ਦੱਸਿਆ ਕਿ ਉਹਦੇ ਘਰ ਲਾਗੇ ਕੁਝ ਸ਼ੱਕੀ ਬੰਦੇ ਆਏ। ਟੋਟਲ ਤਿੰਨ ਬੰਦਿਆਂ ਦੀ ਉਹਨੇ ਇਨਫੋਰਮੇਸ਼ਨ ਦਿੱਤੀ ਸੀ, ਜਿਹਦੇ ਬਾਅਦ ਆਪਾਂ ਇਮੀਡੀਏਟਲੀ ਸਪੌਟ ਤੇ ਪਹੁੰਚੇ, ਮੁਤੱਲਕ ਐਸਐਚਓ, ਬਾਕੀ ਸਾਡੀ ਸਪੈਸ਼ਲ ਟੀਮਸ ਇਨਕਲੂਡਿੰਗ ਆਰਮੀ ਦੀ ਡਿਟੈਚਮੈਂਟਸ ਵੀ ਉੱਥੇ ਪਹੁੰਚੀਆਂ ਤੇ ਆਪਾਂ ਉੱਥੇ ਇਨੀਸ਼ੀਅਲ ਸਰਚ ਵੀ ਕੀਤੀ ਸੀ। ਮੈਂ ਖੁਦ ਹੀ ਸੀ ਉਸ ਟੀਮ 'ਚ ਸ਼ਾਮਲ, ਨਾਲ ਐਸਐਚਓ ਸਾਹਿਬ ਵੀ ਸੀ। ਉਹਦੇ ਬਾਅਦ ਆਪਾਂ ਹੁਣ ਡਿਟੇਲਡ ਸਰਚ ਉੱਥੇ ਕਰ ਰਹੇ ਹਾਂ ਐਟ ਪ੍ਰੈਜ਼ੈਂਟ ਵੀ। ਉਹਦੇ ਵਿੱਚ ਆਪਾਂ ਮੇਨਲੀ ਮਿਲਟਰੀ ਦੀ ਜਿਹੜੀਆਂ ਸਪੈਸ਼ਲ ਟੀਮਸ ਇਨਵੋਲਵ ਕੀਤੀਆਂ ਤੇ ਹੁਣ ਤੱਕ ਸਾਨੂੰ ਕੋਈ ਵੀ ਚੀਜ਼ ਜਿਹੜੀ ਹੈ ਸ਼ੱਕੀ ਨਹੀਂ ਮਿਲੀ ਹੈ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਇਸ ਤਰੀਕਾ ਦੀ ਜਿੰਨੀਆਂ ਵੀ ਇਨਫੋਰਮੇਸ਼ਨਸ ਆ ਰਹੀਆਂ, ਆਪਾਂ ਸਾਰੇ ਉਹਨਾਂ ਨੂੰ ਸੀਰੀਅਸਲੀ ਲੈ ਰਹੇ ਹਾਂ। ਆਪਾਂ ਹਰ ਇੱਕ ਇਨਫੋਰਮੇਸ਼ਨ ਤੇ ਗਹਿਨ ਚੈਕਿੰਗ ਵੀ ਕਰ ਰਹੇ ਹਾਂ, ਬਟ ਹਾਲੇ ਤੱਕ ਸਾਡੇ ਕੋਲ ਕੋਈ ਵੀ ਕ੍ਰੈਡੀਬਲ ਇਸ ਤਰ੍ਹਾਂ ਦਾ ਕੋਈ ਐਵੀਡੈਂਸ ਨਹੀਂ ਹੈ ਜਿਹਦੇ ਉੱਪਰ ਆਪਾਂ ਕਿਸੇ ਅਗਲੇ ਪਾਸੇ ਨੂੰ ਜਾ ਸਕੀਏ। ਮੈਂ ਇਸ 'ਚ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਵੀ ਟਾਈਪ ਦੀ ਅਫਵਾਹ ਤੋਂ ਆਪਾਂ ਬਚੀਏ, ਕਿਸੇ ਵੀ ਟਾਈਪ ਦੀ ਰਿਊਮਰ ਮੌਂਗਰਿੰਗ ਤੋਂ ਆਪਾਂ ਬਚੀਏ ਤੇ ਕੋਈ ਗਲਤ ਇਨਫੋਰਮੇਸ਼ਨ ਪ੍ਰੈਸ ਵੀ ਇਸ ਮਾਮਲੇ 'ਚ ਨਾ ਫੈਲਾਏ। ਜਿਹੜਾ ਆਫੀਸ਼ੀਅਲ ਵਰਜ਼ਨ ਹੈ, ਉਹ ਪੁਲਿਸ ਦਊਗੀ ਤੁਹਾਨੂੰ। ਐਜ਼ ਐਂਡ ਵੈਨ ਸਾਡੇ ਕੋਲ ਜਿਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ। ਹੁਣ ਵੀ ਮੈਂ ਤੁਹਾਡੇ ਰੂਬਰੂ ਹੋ ਰਿਹਾ, ਜਿਹੜੀ ਤੁਹਾਨੂੰ ਡਿਟੇਲਸ ਦੇ ਰਿਹਾ। ਤੇ ਇਹਦੇ ਵਿੱਚ ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ ਕਿ ਆਪਾਂ ਇਸ ਏਰੀਏ 'ਚ ਐਡੀਕੁਏਟ ਫੋਰਸ ਡਿਪਲੋਏ ਕੀਤੀ ਹੈ, ਜਿਹੜੀ ਕਿਸੇ ਵੀ ਟਾਈਪ ਦੀ ਕੰਟੀਨਜੈਂਸੀ ਨੂੰ ਹੈਂਡਲ ਕਰਨ ਲਈ ਆਪਣੇ ਆਪ 'ਚ ਸੈਲਫ ਸਫੀਸ਼ੀਐਂਟ ਹੈ। ਮਿਲਟਰੀ ਦੀਆਂ ਟੀਮਸ ਵੀ ਇੱਥੇ ਡਿਪਲੋਇਡ ਹੈ ਤੇ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੇ ਤਰੀਕੇ ਨਾਲ ਵੀ ਘਬਰਾਉਣ ਦੀ ਬਿਲਕੁਲ ਕੋਈ ਜ਼ਰੂਰਤ ਨਹੀਂ ਹੈ ਤੇ ਆਪਾਂ ਇਸ ਏਰੀਏ ਨੂੰ ਪੂਰਾ ਸਿਕਿਉਰ ਕੀਤਾ ਹੋਇਆ। ਬਾਕੀ ਜਿੰਨੀਆਂ 'ਚ ਅਫਵਾਹਾਂ ਆਉਂਦੀਆਂ, ਉਹਨਾਂ ਨੂੰ ਵੀ ਆਪਾਂ ਦੇਖ ਰਹੇ ਹਾਂ ਤੇ ਹਾਲੇ ਤੱਕ ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਨਹੀਂ ਹੈ ਜਿਹਦੇ ਬਾਰੇ ਆਪਾਂ ਤੁਹਾਨੂੰ ਕੋਈ ਇਸ ਤਰ੍ਹਾਂ ਦੱਸ ਸਕੀਏ ਵੀ ਕੋਈ ਬੜਾ ਸਟਰੋਂਗ ਐਵੀਡੈਂਸ ਆਇਆ ਕਿ ਵੀ ਕਿਸੇ ਮਿਲੀਟੈਂਟ ਦੇ ਹੋਣ ਦਾ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ। ਇਸ ਲਈ ਮੈਂ ਲੋਕਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਬਿਲਕੁਲ ਵੀ ਜਿਹੜੀ ਆ ਅਫਵਾਹਾਂ 'ਚ ਨਾ ਆਉਣ। ਬਾਕੀ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ, ਉਹਦੀ ਆਪਾਂ ਬਿਲਕੁਲ ਗਹਿਨ ਜਾਂਚ ਕਰ ਰਹੇ ਹਾਂ ਤੇ ਮੇਰੀ ਮੀਡੀਆ ਵਾਲਿਆਂ ਨੂੰ ਖਾਸ ਇਹ ਹਦਾਇਤ ਹੈ ਕਿ ਵੀ ਗਲਤ ਇਨਫੋਰਮੇਸ਼ਨ ਬਿਲਕੁਲ ਨਾ ਲਗਾਉਣ ਤੇ ਗਲਤ